ਓਏ ਜੀਵੰਦੇ ਵਿਛੜੇ, ਓਏ ਮੋਇਆ ਨਾ ਜਾਈ ਛੋੜ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦੀ ਪਾਵਨ ਪਵਿੱਤਰ ਹਜ਼ੂਰੀ ਦੇ ਵਿੱਚ ਜਿੰਨੀਆਂ ਵੀ ਸੰਗਤਾਂ ਜੁੜ ਰਹੇ ਹੋ, ਵਡਭਾਗੇ ਹੋ, ਵੱਡਿਆਂ ਕਰਮਾਂ ਵਾਲੇ ਹੋ, ਜਿਨ੍ਹਾਂ ਨੂੰ ਸਤਸੰਗ ਕਰਨ ਦਾ ਸੁਭਾਗ ਸਮਾਂ ਸਾਧ ਸੰਗਤ ਪ੍ਰਾਪਤ ਹੋਇਆ ਹੈ। 20ਵੀਂ ਸਦੀ ਦੇ ਅਵਤਾਰ ਧੰਨ ਧੰਨ ਸ੍ਰੀਮਾਨ 111 ਸੰਤ ਬਾਬਾ ਆਤਰ ਸਿੰਘ ਜੀ ਵੱਲੋਂ ਸਥਾਪਿਤ ਅਸਥਾਨ ਗੁਰਦੁਆਰਾ ਗੁਰਸਾਗਰ ਮਸਤੂਆਣਾ ਸਾਹਿਬ ਵਿਖੇ ਅੰਮ੍ਰਿਤ ਵੇਲੇ ਤੋਂ ਲੈ ਕਰਕੇ ਆਨੰਦ ਮਾਣ ਰਹੇ ਹੋ। ਵੱਡਿਆਂ ਕਰਮਾਂ ਦੀ ਸਾਧ ਸੰਗਤ ਨਿਸ਼ਾਨੀ ਹੈ। ਮਹਾਰਾਜ ਕਹਿੰਦੇ, ਨਾਨਕ ਕੱਚੜਿਆਂ ਸਿਉ ਤੋੜ। ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਸਾਨੂੰ ਸਾਧ ਸੰਗਤ ਸਮਝਾਉਣਾ ਕਰਦੇ ਨੇ। ਕਹਿੰਦੇ ਜਿਹੜੇ ਸਾਧ ਸੰਗਤ ਗੁਰੂ ਤੋਂ ਹੀਣੇ ਪੁਰਸ਼ ਨੇ ਨਾ, ਗੁਰੂ ਦੀ ਸਮਝ ਤੋਂ ਹੀਣੇ ਨੇ, ਮਹਾਰਾਜ ਕਹਿੰਦੇ ਉਹ ਕੱਚੇ ਨੇ। ਬੋਲੋ ਸਤਨਾਮ। ਕਹਿੰਦੇ ਨਾਨਕ ਕੱਚੜਿਆਂ ਸਿਉ ਤੋੜ, ਕਹਿੰਦੇ ਇਹੋ ਜਿਹੇ ਮਨੁੱਖਾਂ ਦੇ ਨਾਲੋਂ ਜਿਹੜਾ ਤੇਰਾ ਪ੍ਰੇਮ ਪਿਆਰ ਹੈ, ਜੋ ਤੇਰੇ ਸੰਬੰਧ ਨੇ ਨਾ, ਕਹਿੰਦੇ ਇਹਨਾਂ ਦੇ ਨਾਲੋਂ ਤੋੜ ਲੈ। ਜੇ ਮਹਾਰਾਜ ਇਹਨਾਂ ਦੇ ਨਾਲੋਂ ਤੋੜ ਲਏ, ਫਿਰ ਅੱਗੇ ਕਹਿੰਦੇ ਢੂੰਡ ਸੱਜਣ ਸੰਤ ਪੱਕਿਆ, ਕਹਿੰਦੇ ਕੋਈ ਨਾ ਕੋਈ ਪੱਕਾ ਸਾਧੂ ਮਹਾਂਪੁਰਖ ਲੱਭ। ਦੁਨੀਆ ਤੇ ਮਹਾਰਾਜ ਕਹਿੰਦੇ ਤੇਰਾ ਜਿਉਂਦੇ ਨੂੰ ਤੈਨੂੰ ਛੱਡ ਜਾਣਗੇ, ਕਹਿੰਦੇ ਐਸਾ ਸਾਧੂ ਮਹਾਂਪੁਰਸ਼ ਲੱਭ ਜਿਹੜਾ ਤੇਰਾ ਸਾਧ ਸੰਗਤ ਮਰੇ ਹੋਏ ਦਾ ਵੀ ਸਾਥ ਦੇ ਦੇਵੇ। ਬੋਲੋ ਸਤਨਾਮ। ਨਾਨਕ ਕੱਚੜਿਆਂ ਸਿਉ ਤੋੜ, ਢੂੰਡ ਸੱਜਣ ਸੰਤ ਪੱਕਿਆ, ਓਏ ਜੀਵੰਦੇ ਵਿਛੜੇ। ਮਹਾਰਾਜ ਕਹਿੰਦੇ ਜਿਨ੍ਹਾਂ ਦੇ ਨਾਲ ਪ੍ਰੀਤੀਆਂ ਪਾਈ ਫਿਰਦਾ, ਜਿਨ੍ਹਾਂ ਦੇ ਨਾਲ ਪ੍ਰੇਮ ਪਾਈ ਫਿਰਦਾ, ਕਹਿੰਦੇ ਇਹ ਤਾਂ ਕਹਿੰਦੇ ਓਏ ਜੀਵੰਦੇ ਵਿਛੜੇ, ਕਹਿੰਦੇ ਇਹ ਤੇ ਤੈਨੂੰ ਜਿਉਂਦਿਆਂ ਨੂੰ ਛੱਡ ਰਹੇ ਨੇ। ਕਹਿੰਦੇ ਓਏ ਮੋਇਆ ਨਾ ਜਾਈ ਛੋੜ, ਕਹਿੰਦੇ ਕੋਈ ਐਸਾ ਸਾਧੂ ਲੱਭ ਜਿਹੜਾ ਤੇਰਾ ਮਰੇ ਹੋਏ ਦਾ ਵੀ ਸਾਥ ਦੇ ਜਾਵੇ। ਬੋਲੋ ਸਤਨਾਮ। ਸਾਧ ਸੰਗਤ ਮਹਾਰਾਜ ਕਹਿੰਦੇ ਨਾ, ਜਹ ਮਾਤ ਪਿਤਾ ਸੁਤ ਮੀਤ ਨਾ ਭਾਈ, ਮਨ ਊਹਾ ਨਾਮ ਤੇਰਾ ਸੰਗ ਸਹਾਈ। ਜਦੋਂ ਸਾਧ ਸੰਗਤ ਆਪਾਂ ਕਿਸੇ ਪੂਰਨ ਮਹਾਂਪੁਰਖ ਦੀ ਸੰਗਤ ਦੇ ਵਿੱਚ ਆਵਾਂਗੇ, ਉਹਨੇ ਸਾਨੂੰ ਵਾਹਿਗੁਰੂ ਨਾਮ ਦਾ ਕਿਣਕਾ ਦੇ ਦੇਣਾ ਹੈ। ਬੋਲੋ ਸਤਨਾਮ। ਕਿਣਕਾ ਏਕ ਜਿਸ ਜੀਅ ਵਸਾਵੈ, ਤਾ ਕੀ ਮਹਿਮਾ ਗਣੀ ਨ ਆਵੈ। ਮਹਾਰਾਜ ਕਹਿੰਦੇ ਨਾ, ਜੇ ਕਹਿੰਦੇ ਸਤਿਗੁਰਾਂ ਦੀ ਇਲਾਹੀ ਬਾਣੀ ਦਾ ਇੱਕ ਕਿਣਕਾ ਵੀ, ਇੱਕ ਸ਼ਬਦ ਵੀ ਤੇਰੇ ਮਨ ਦੇ ਵਿੱਚ ਸਾਧ ਸੰਗਤ ਵਸ ਗਿਆ, ਬਾਣੀ ਦੱਸਦੀ ਹੈ, ਇੱਕ ਅੱਖਰ ਜਿਨ੍ਹਾਂ ਦੇ ਮਨ ਵਸਿਆ, ਜੀਵਨ ਨਿਹਾਲ ਹੋ ਗਿਆ।
ਇੱਕ ਅੱਖਰ ਜਿਨ੍ਹਾਂ ਦੇ ਮਨ ਵਸਿਆ, ਜੀਵਨ ਨਿਹਾਲ ਹੋ ਗਿਆ। ਜੀਵਨ ਨਿਹਾਲ ਹੋ ਗਿਆ। ਅੱਖਰ ਜਿਨ੍ਹਾਂ ਦੇ ਮਨ ਵਸਿਆ, ਜੀਵਨ ਨਿਹਾਲ ਹੋ ਗਿਆ। ਇੱਕ ਅੱਖਰ ਜਿਨ੍ਹਾਂ ਦੇ ਮਨ ਵਸਿਆ, ਜੀਵਨ ਨਿਹਾਲ ਹੋ ਗਿਆ। ਤਿਨ ਕਾ ਏਕ ਜਿਸ ਜੀ ਵਸਾਵੈ, ਤਾ ਕੀ ਮਹਿਮਾ ਗਣੀ ਨ ਆਵੈ। ਤਾ ਕੀ ਏਖੈ ਦਰਸ ਤੁਹਾਰੋ, ਨਾਨਕ ਉਨ ਸੰਗ ਮੋਹਿ ਉਧਾਰੋ। ਗੁਰੂ ਗ੍ਰੰਥ ਸਾਹਿਬ ਮਹਾਰਾਜ ਕਹਿੰਦੇ, ਕਿਨਕਾ ਏਕ ਜਿਸ ਜੀ ਵਸਾਵੈ, ਤਾ ਕੀ ਮਹਿਮਾ ਗਣੀ ਨਾ ਆਵੈ। ਮਹਾਰਾਜ ਕਹਿੰਦੇ, ਸਾਧ ਸੰਗਤ, ਜਿਨ੍ਹਾਂ ਦੇ ਮਨ ਦੇ ਵਿੱਚ ਇੱਕ ਸ਼ਬਦ ਵੀ ਨਾ ਗੁਰੂ ਦੀ ਬਾਣੀ ਦਾ ਵਸ ਗਿਆ, ਮਹਾਰਾਜ ਕਹਿੰਦੇ ਉਹਨਾਂ ਦੀ ਮਹਿਮਾ ਵੇਦ ਕਤੇਬਾਂ ਤੋਂ ਵੀ ਵਾਰੀ ਹੈ। ਬੋਲੋ ਸਤਨਾਮ। ਮਹਿਮਾ ਨਾ ਜਾਣੈ ਵੇਦ, ਬ੍ਰਹਮੇ ਨਹੀਂ ਪਾਇਆ ਭੇਦ, ਅਵਤਾਰ ਨਾ ਜਾਣੈ ਅੰਤ, ਪਰਮੇਸ਼ਰ ਪਾਰ ਬ੍ਰਹਮ ਬੇਅੰਤ। ਸਾਧ ਸੰਗਤ, ਉਹਨਾਂ ਦੀ ਮਹਿਮਾ ਮਹਾਰਾਜ ਕਹਿੰਦੇ ਵੇਦ ਵੀ ਨਹੀਂ ਜਾਣਦੇ। ਬੋਲੋ ਸਤਨਾਮ। ਸੰਤ ਮਹਾਰਾਜ ਜੀਆਂ ਦੇ ਹਿਰਦੇ ਦੇ ਵਿੱਚ ਇਹਨਾਂ ਨੇ ਸਾਧ ਸੰਗਤ ਵਾਹਿਗੁਰੂ ਨੂੰ, ਪ੍ਰਮਾਤਮਾ ਨੂੰ ਵਸਾਇਆ, ਤਾਂ ਫਿਰ ਅੱਜ ਮਹਿਮਾ ਸਾਧ ਸੰਗਤ ਉਹਨਾਂ ਦੀ ਆਪਾਂ ਆਪਣੇ ਅੱਖਾਂ ਦੇ ਨਾਲ ਦੇਖ ਰਹੇ ਹਾਂ। ਬੋਲੋ ਸਤਨਾਮ।
ਸਾਧ ਸੰਗਤ, ਜਿਹੜੇ ਆਪਣਾ ਜੀਵਨ ਉਸ ਪ੍ਰਭੂ ਨੂੰ ਸਮਰਪਿਤ ਕਰ ਦਿੰਦੇ ਨੇ, ਮਹਾਰਾਜ ਕਹਿੰਦੇ, ਵਾਹੋ ਵਾਹੋ ਕਰੈ ਸੇਈ ਜਨ ਸੋਹਣੇ। ਕਹਿੰਦੇ ਜਿਹੜੇ ਉਸ ਪ੍ਰਭੂ ਦੀ ਸਿਫਤਾਂ ਸਲਾਹਾਂ ਕਰਦੇ ਨੇ, ਮਹਾਰਾਜ ਕਹਿੰਦੇ ਤਿਨ ਕੋ ਪਰਜਾ ਪੂਜਣੇ ਆਈ। ਕਹਿੰਦੇ ਜਿਹੜੇ ਉਸ ਵਾਹਿਗੁਰੂ ਨੂੰ ਪੂਜਦੇ ਨੇ, ਫਿਰ ਲੋਕ ਕਹਿੰਦੇ ਵਾਹਿਗੁਰੂ ਉਹਨਾਂ ਤੇ ਐਸੀ ਬਖਸ਼ਿਸ਼ ਕਰ ਦਿੰਦਾ, ਫਿਰ ਸਾਧ ਸੰਗਤ ਲੋਕ ਉਹਨਾਂ ਸਾਧੂਆਂ ਦੀ, ਸੰਤਾਂ ਦੀ ਪੂਜਾ ਕਰਦੇ ਨੇ। ਬੋਲੋ ਸਤਨਾਮ। ਵਾਹੋ ਵਾਹੋ ਕਰੈ ਸੇਈ ਜਨ ਸੋਹਣੇ, ਤਿਨ ਕੋ ਪਰਜਾ।